ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਮਨਪ੍ਰੀਤ ਸਿੰਘ JS agriculture ਤੋਂ। ਹਾਂਜੀ ਕਿਸਾਨ ਭਰਾਵੋ, ਜਿਹੜੀ ਅੱਜ ਆਪਾਂ ਨਵੀਂ ਵੀਡੀਓ ਬਣਾ ਰਹੇ ਹਾਂ, ਇਹ 2024 ਮਾਡਲ ਨਵੇਂ ਕਰਚਿਆਂ ਰੀਪਰ ਦੀ ਬਣਾਈ ਹੈ, ਜੋ ਇਹਦੇ ਵਿੱਚ ਨਵੇਂ ਅਪਡੇਟ ਕੀਤੇ ਗਏ ਨੇ ਕਿਸਾਨ ਭਰਾਵਾਂ ਦੇ ਕਹਿਣ ਤੇ। ਜੋ ਪਹਿਲਾਂ ਪੁਰਾਣੇ ਕਰਚਿਆਂ ਰੀਪਰਾਂ ਦੇ ਵਿੱਚ ਦਿੱਕਤਾਂ ਆਉਂਦੀ ਸੀ ਵੀ ਉਰੇ ਆਹ ਚੀਜ਼ ਹੋਣੀ ਚਾਹੀਦੀ, ਆਪਾਂ ਨੇ ਉਹ ਸਾਰੀ ਚੀਜ਼ਾਂ ਇਸ ਸਮੇਂ ਲਗਾ ਦਿੱਤੇ ਨੇ। ਕੋਈ ਵੀ ਇਹਦੇ ਚੀਜ਼ ਵਿੱਚ ਆਪਾਂ ਨੇ ਕਸਰ ਛੱਡੀ ਨਹੀਂ। ਤੇ ਜੇ ਸਭ ਤੋਂ ਪਹਿਲਾਂ ਆਪਾਂ ਰੀਪਰ ਦੇ ਗੇਅਰ ਦੀ ਗੱਲ ਕਰੀਏ ਜਾਂ ਹੈਵੀ ਡਿਊਟੀ ਗੇਅਰ ਬਾਕਸ ਹੈ 11 ਨੰਬਰ ਸ਼ਾਫਟ ਦੇ ਨਾਲ, 11 ਨੰਬਰ ਬੈਰਿੰਗ ਨਾਲ, ਫੁੱਲ ਹੈਵੀ ਡਿਊਟੀ ਗੇਅਰ ਬਾਕਸ ਹੈ, ਸਟੀਲੀ ਗਰਾਰਿਆਂ, ਸਟੀਲੀ ਬਾਡੀ ਦੇ ਨਾਲ। ਇਹਨੂੰ ਚਾਹੇ ਤੁਸੀਂ ਹਥੌੜਿਆਂ ਨਾਲ ਕੁੱਟ ਲਓ, ਘਾਣਾ ਨਾਲ ਕੁੱਟ ਲਓ, ਕੋਈ ਇਹ 'ਚ ਟੁੱਟ ਭੱਜ ਨਹੀਂ ਹੁੰਦੀ। ਪ੍ਰੈਸ ਹੇਠਾਂ ਪਾ ਕੇ ਦੇਖ ਲਓ, ਪਰ ਬਾਡੀ ਨਹੀਂ ਟੁੱਟੂਗੀ। ਜੇ ਟੁੱਟ ਗਈ ਤਾਂ ਤੁਹਾਨੂੰ ਫ੍ਰੀ 'ਚ ਬਦਲ ਕੇ ਦਵਾਂਗੇ। ਜੇ ਬਾਕੀ ਬਾਡੀ ਦੀ ਗੱਲ ਕਰੀ ਜਾਏ, ਇਹਦੇ ਵਿੱਚ ਜਿਹੜੀ ਚੱਦਰ ਲਾਈ ਹੈ, ਟਾਟਾ ਦੀ ਚੱਦਰ ਲਗਾਈ ਗਈ ਹੈ, ਵੱਡੀਆਂ ਟੌਪ ਲਿੰਕਾਂ ਲਗਾਈਆਂ ਨੇ ਪਿੱਛੋਂ ਚੌੜੀਆਂ ਕਰਕੇ 14 ਨੰਬਰ ਸਰਾਖਾਂ ਲਈ, 16 ਨੰਬਰ ਟਾਇਰਾਂ ਵਾਸਤੇ ਤੇ 14 ਨੰਬਰ ਵਾਸਤੇ। ਤੇ ਜੇ ਪੱਲਿਆਂ ਦੀ ਗੱਲ ਕਰੀਏ ਤਾਂ ਪੱਲਿਆਂ ਦੀ ਜਿਹੜੀ ਪੱਤੀ ਲਾਈ ਆ ਮੋਟੀ 10 mm ਦੀ ਮੋਟੀ ਲਾਈ ਆ। ਆਮ ਤੇ ਇੱਕ ਪੱਤੀ ਤੇ ਡਬਲ ਪੱਤੀ ਲਾ ਕੇ ਤਾਂ 10 mm, ਪਰ ਆਪਣੀ ਇਕੱਲੀ ਇੱਕ ਪੱਤੀ 10 mm ਦੀ ਆ ਭਰਾਵੋ, ਤੇ ਆਮ ਪੱਤੀਆਂ ਨਾਲੋਂ ਹਾਰਡ ਆ, ਥੋੜੀ ਜਿਹੀ ਹਾਰਡ ਲਾਈ ਹੈ ਵੀ ਕੁਛ ਛੇਤੀ ਘਸੇ ਨਾ। ਬਾਕੀ ਇਹਦੇ ਪੱਲੇ ਦੇ ਵਿੱਚ ਇੱਕ, ਦੋ, ਤਿੰਨ ਸਪੋਰਟਾਂ ਪਾ ਲਾਤੀਆਂ ਚੱਦਰ ਨੂੰ ਵੀ, ਤਾਂ ਜੋ ਚੱਦਰ ਦੀ ਕੋਈ ਉੱਪੜ ਦੁੱਪੜ ਕੁਛ ਨਾ ਹੋਵੇ। ਤੇ ਜੇ ਦਾਤੀ ਦੀ ਗੱਲ ਕਰੀ ਜਾਵੇ ਤਾਂ ਦਾਤੀ ਦੇ ਵਿੱਚ ਛੁਰੀਆਂ ਤਾਂ ਆਪਾਂ ਨੇ ਲਗਾਈਆਂ ਨੇ, ਇਹਦੇ ਵਿੱਚ ਦੋਨੇ ਹੀ ਸਿਸਟਮ ਨੇ, ਛੁਰੀਆਂ ਵੀ ਕਰ ਸਕਦੇ 2 ਇਨ 1, ਤੇ ਇਹਦੇ ਵਿੱਚ ਤੁਸੀਂ ਗੰਡਾਸੇ ਵੀ ਕਰ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਕੱਲਾ ਕੱਲਾ ਫਾਨਾ ਖੰਡਾਊਗਾ, ਕੋਈ ਲਾਈਨ ਨਹੀਂ ਬਣਾਊਗਾ। ਅਗਰ ਤੁਸੀਂ ਜੇ ਕੋਈ ਲਾਈਨਾਂ ਬਣਾਉਣ ਵਾਲਾ, ਬੋਲੀਆਂ ਬਣਾਉਣਾ, ਰੀਪਰ ਬਣਾਉਣਾ, ਆਪਾਂ ਉਹ ਵੀ ਤੁਹਾਨੂੰ ਬਣਾ ਕੇ ਦੇ ਦਾਂਗੇ। ਬਾਕੀ ਕਿਸਾਨ ਭਰਾਵੋ, ਤੁਸੀਂ ਆਪਦੇ ਮੁਤਾਬਕ ਕੋਈ ਚੀਜ਼ ਬਣਵਾਉਣਾ ਚਾਹੁੰਦੇ, ਅਪਡੇਟ ਕਰਵਾਉਣਾ ਚਾਹੁੰਦੇ, ਉਹ ਵੀ ਆਪਾਂ ਸਾਰਾ ਕੁਝ ਕਰਕੇ ਦਵਾਂਗੇ ਤੁਹਾਡੇ ਕਹਿਣ ਮੁਤਾਬਕ। ਤੇ ਸਾਡੀ ਵੀਡੀਓ ਕਿਵੇਂ ਲੱਗੀ ਸ਼ੇਅਰ ਕਰਨਾ। ਜੇ ਹੋਰ ਵੀ ਕੋਈ ਤੁਹਾਨੂੰ ਆਪਦਾ ਤੁਸੀਂ ਵਿਚਾਰ ਦੇਣਾ ਚਾਹੁੰਦੇ ਹੋ ਵੀ ਆਹ ਕੋਈ ਅਪਡੇਟ ਕਰਵਾਉਣਾ ਚਾਹੁੰਦੇ, ਅਸੀਂ ਜ਼ਰੂਰ ਕਰਾਂਗੇ। ਆਪਣੀ ਸਲਾਹ ਜ਼ਰੂਰ ਸਾਨੂੰ ਦਿਓ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ। ਇਹ ਆਪਣੇ ਕਰਚਿਆਂ ਵਾਲੇ ਰੀਪਰ ਦੀ ਦਾਤੀ ਆ, ਤੁਸੀਂ ਦੇਖ ਹੀ ਰਹੇ ਹੋ। ਤੇ ਦਾਤੀ ਨੂੰ ਪੂਰੀ ਸਪੋਰਟਾਂ ਲਾਈਆਂ ਨੇ ਆਪਾਂ ਨੇ। ਦੇਖੋ, ਜੇ ਅਗਰ ਦਾਤੀ ਦੇ ਮੂਹਰੇ ਕੋਈ ਪਰਾਲੀ ਫਸਦੀ, ਉਹਦੇ ਲਈ ਵੀ ਆਪਾਂ ਨੇ ਹੱਲ ਕਰਿਆ ਹੈ। ਦੇਖ, ਅੱਗੇ ਇੱਕ ਹੋਰ ਬਲੇਡ ਲਾਇਆ ਹੋਇਆ, ਬਲੇਡ ਦੇ ਨਾਲ ਇੱਕ ਹੋਰ ਬਲੇਡ ਲਾਇਆ ਹੋਇਆ ਆਪਾਂ ਨੇ। ਤੇ ਬਾਕੀ ਕਿਸਾਨ ਭਰਾਵੋ, ਤੇ ਦੇਖੋ ਮੋਟੀ ਪੱਤੀ ਲਾਈ ਹੋਈ ਆ ਘਸਾਉਣ ਵਾਲੀ। ਲੋਕ ਆਮ ਲਾ ਦਿੰਦੇ ਨੇ ਪਤਲੀ ਦੋ ਪੱਤੇ ਨਾਲ, ਪਰ ਆਪਾਂ ਦੋ ਜਿਹਨੇ ਇੱਕ ਹੀ ਲਾਈ ਹੋਈ ਆ ਕਮਾਣੀ ਦੀ ਪੱਤੀ ਮੋਟੀ ਹਾਰਡ ਆ, ਵੀ ਜਿਹਦੀ ਘਸਾਈ ਬਹੁਤ ਘੱਟ ਹੈ। ਬਾਕੀ ਲੋਹਾ ਤਾਂ ਆਪਣਾ ਨਾਰਮਲ ਆਮ ਹੋ ਗਿਆ, ਇਹ ਥੋੜੀ ਜਿਹੀ ਹਾਰਡ ਪੱਤੀ ਲਾਈ ਆ ਵੀ ਛੇਤੀ ਨਾ ਘਸੇ। ਬਾਕੀ ਭਰਾਵੋ ਸਾਰੇ ਪਾਸਿਓਂ ਬੰਦ ਕਰਿਆ। ਦੇਖੋ ਦਾਤੀ ਨੂੰ, ਜਿਹੜੀ ਮੇਨ ਚੀਜ਼ ਆਪਣੀ ਦਾਤੀ ਹੈ, ਇਹਨੂੰ ਪੂਰੀਆਂ ਸਪੋਰਟਾਂ ਲਾਈਆਂ ਨੇ। ਹਾਂ, ਆਹ ਦੇਖ, ਬਾਕੀ ਤੁਸੀਂ ਬੈਲੈਂਸ ਦੇਖ ਲਓ, ਇਹ ਦਾਤੀ ਮਾੜੇ ਜਿਹੇ ਨਾਲ ਘੁੰਮਦੀ ਆ। ਇੰਨਾ ਆਪਾਂ ਵਧੀਆ ਗੇਅਰ ਲਾ ਰਹੇ ਵੀ ਇੰਨਾ ਰੈਲਾ ਗੇਅਰ ਆ, ਦੇਖੋ ਉਂਗਲੀ ਨਾਲ ਦਾਤੀ ਘੁੰਮਦੀ ਆ। ਤੇ ਬਾਕੀ ਜਿਹੜੀ ਮੇਨ ਚੀਜ਼ ਆਪਣੀ ਦਾਤੀ ਦੇ ਵਿੱਚ ਸਮੱਸਿਆ ਆਉਂਦੀ ਹੁੰਦੀ ਆ, ਪਰਾਲੀ ਦਾ ਥੱਬਾ ਫਸ ਜਾਂਦਾ, ਕੋਈ ਥੱਬਾ ਨਹੀਂ ਫਸੂਗਾ ਤੇ ਕੁਝ ਵੀ ਨਹੀਂ ਹੋਊਗਾ, ਫੁੱਲ ਹਰ ਤਰ੍ਹਾਂ ਦੀ ਜ਼ਿੰਮੇਵਾਰੀ ਆ। ਕੱਲੇ ਕੱਲੇ ਟਰੈਕਟਰ ਨਾਲ ਆਪਾਂ ਚੱਕਰ ਮਿਲਾ ਕੇ ਦੇਵਾਂਗੇ ਭਰਾਵੋ।
ਤੇ ਹਰੇਕ ਟਰੈਕਟਰ ਦੇ ਅੱਡੋ ਅੱਡ ਆਪਾਂ ਗੇਅਰ ਲਾ ਕੇ ਦਿੰਨੇ ਆ। ਜਿਵੇਂ ਕਈ ਕਹਿ ਦਿੰਦੇ ਨੇ ਕਿਸਾਨ ਭਰਾ ਵੀ ਇੱਕੋ ਟਰੈਕਟਰ ਤੇ ਇਹ ਇੱਕੋ ਰੀਪਰ ਸਾਰੇ ਟਰੈਕਟਰ, ਪਰ ਐਦਾਂ ਦਾ ਕੋਈ ਸਿਸਟਮ ਨਹੀਂ ਹੈ ਬਣਿਆ ਹਜੇ ਤੱਕ ਵੀਰੇ ਕਰਚਿਆਂ ਰੀਪਰ ਦੇ ਵਿੱਚ ਵੀ ਇੱਕੋ ਕਰਚਿਆਂ ਰੀਪਰ ਅਲੱਗ-ਅਲੱਗ ਟਰੈਕਟਰਾਂ ਤੇ ਚੱਲੀ ਜਾਵੇ। ਤਾਂ ਅਲੱਗ-ਅਲੱਗ ਟਰੈਕਟਰਾਂ ਵਾਸਤੇ ਅਲੱਗ-ਅਲੱਗ ਗੇਅਰ ਦੀ ਲੋੜ ਆ ਇਹਦੇ ਵਿੱਚ, ਇਸ ਸਿਸਟਮ। ਠੀਕ ਹੈ ਜੀ, ਧੰਨਵਾਦ।